ਕਿ high bp ਦੇ ਲਈ ਜਿਹੜੀ ਗੋਲੀ ਖਾਈ ਜਾਂਦੀ ਹੈ, ਇਸ ਨੂੰ ਛੱਡਿਆ ਜਾ ਸਕਦਾ ਹੈ? ਕਿ ਬਿਨਾਂ ਦਵਾਈ ਦੇ ਵੀ high bp ਨੂੰ ਕੰਟਰੋਲ ਕੀਤਾ ਜਾ ਸਕਦਾ ਹੈ? ਔਰ high bp ਦੀ ਸ਼ੁਰੂਆਤ ਹੁੰਦੀ ਕਿਵੇਂ ਹੈ? ਕਿਵੇਂ ਪਤਾ ਲਗਾਈਏ ਕਿ high bp ਦੇ ਨਾਲ ਸਾਡੇ ਕਿਹੜੇ ਆਰਗਨ ਦੇ ਉੱਪਰ ਮਾੜਾ ਪ੍ਰਭਾਵ ਪੈ ਰਿਹਾ ਹੈ ਤੇ ਸਾਨੂੰ ਆਪਣੀ ਡਾਈਟ ਵਿੱਚ ਕੀ ਕੁਝ ਸ਼ਾਮਿਲ ਕਰ ਲੈਣਾ ਚਾਹੀਦਾ ਹੈ ਤਾਂ ਕਿ ਜੋ high bp ਹੈ ਉਸ ਨੂੰ ਅਸੀਂ ਡਾਈਟ ਦੇ ਨਾਲ ਕੰਟਰੋਲ ਵੀ ਕਰ ਸਕੀਏ, ਔਰ ਆਪਣੀ ਕਿਹੜੀਆਂ ਆਦਤਾਂ ਸੁਧਾਰ ਲਈਏ ਤਾਂ ਕਿ ਅਸੀਂ high bp ਨੂੰ ਕੰਟਰੋਲ ਵਿੱਚ ਰੱਖ ਸਕੀਏ। ਦੇਖੋ, ਪਹਿਲਾਂ ਤਾਂ ਇਹ ਸਮਝ ਲਓ, ਜਦੋਂ high bp ਦੀ ਪ੍ਰੋਬਲਮ ਹੁੰਦੀ ਹੈ ਤਾਂ ਉਹ ਕਦੇ ਵੀ ਇੱਕਦਮ ਪ੍ਰੋਬਲਮ ਇਹ ਸ਼ੁਰੂ ਨਹੀਂ ਹੁੰਦੀ ਹੈ। ਗ੍ਰੈਜੂਅਲੀ ਯਾਨੀ ਹੌਲੀ ਹੌਲੀ ਇਹ ਕੋਈ ਇੱਕ ਵੱਡੀ ਪ੍ਰੋਬਲਮ ਬਣਦੀ ਹੈ। ਐਕਚੁਅਲ ਦੇ ਵਿੱਚ high bp ਜੋ ਹੈ ਇੱਕ ਸਿੰਪਟਮ ਹੁੰਦਾ ਹੈ। ਸਿੰਪਟਮ ਕਿਸ ਗੱਲ ਦਾ? ਕਿ ਤੁਹਾਡੀ ਬਾਡੀ ਵਿੱਚ ਕਿਤੇ ਨਾ ਕਿਤੇ ਕੋਈ ਗੜਬੜੀ ਚੱਲ ਰਹੀ ਹੈ। ਸੋ ਕਈ ਉਸਦੇ ਪਿੱਛੇ ਕਾਰਨ ਹੋ ਸਕਦੇ ਨੇ ਕਿ high bp ਕਿਉਂ ਹੈ। ਸੋ ਇਸ ਕਾਰਨ ਨੂੰ ਪਹਿਲਾਂ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਬਜਾਏ ਇਸ ਦੇ ਕਿ ਬਸ ਅਸੀਂ ਦੇਖਿਆ high bp ਸਾਡਾ ਜਾ ਰਿਹਾ ਹੈ ਔਰ ਡਾਕਟਰ ਨੇ ਗੋਲੀ ਦੇ ਦਿੱਤੀ ਤੇ ਗੋਲੀ ਅਸੀਂ ਰੈਗੂਲਰ ਖਾ ਰਹੇ ਹਾਂ, ਡੇਲੀ ਖਾ ਰਹੇ ਹਾਂ ਤੇ ਆਪਣੇ high bp ਨੂੰ ਕੰਟਰੋਲ ਦੇ ਵਿੱਚ ਰੱਖ ਰਹੇ ਹਾਂ। ਕਈ ਵਾਰੀ ਸਾਡੇ ਇੰਟਰਨਲ ਆਰਗਨ ਕੋਈ ਹੁੰਦਾ ਹੈ, ਉਸ ਦੇ ਵਿੱਚ ਕੋਈ ਐਸੀ ਦਿੱਕਤ ਚੱਲ ਰਹੀ ਹੁੰਦੀ ਹੈ ਜਿਸ ਦੇ ਨਾਲ high bp ਦੀ ਪ੍ਰੋਬਲਮ ਬਣ ਜਾਂਦੀ ਹੈ, ਔਰ high bp ਦੇ ਨਾਲ ਜੋ ਹੈ ਹਾਰਟ ਦੇ ਉੱਪਰ ਵੀ ਬਹੁਤ ਖਤਰਾ ਬਣ ਜਾਂਦਾ ਹੈ, ਈਵਨ ਬ੍ਰੇਨ ਸਟ੍ਰੋਕ ਦਾ ਵੀ ਖਤਰਾ ਵੱਧ ਜਾਂਦਾ ਹੈ, ਆਈਜ਼ ਦੀ ਰੋਸ਼ਨੀ ਜਾਣ ਦਾ ਵੀ, ਨਜ਼ਰ ਜਿਹਾ ਜਾਣ ਦਾ ਵੀ ਖਤਰਾ ਇਸ ਦੇ ਨਾਲ ਬਣਿਆ ਰਹਿੰਦਾ ਹੈ। ਸਾਇਲੈਂਟ ਕਿਲਰ ਇਸੇ ਕਰਕੇ high bp ਨੂੰ ਕਿਹਾ ਜਾਂਦਾ ਹੈ। ਸੋ ਦੇਖੋ, ਪਹਿਲਾਂ ਤਾਂ ਇਹ ਕਾਰਨ ਕੁਝ ਮੈਂ ਤੁਹਾਨੂੰ ਦੱਸੂੰਗੀ, ਸਮਝਣਾ ਜ਼ਰੂਰ ਕਿ ਕਿਉਂ high bp ਦੀ ਪ੍ਰੋਬਲਮ ਹੁੰਦੀ ਹੈ। ਇੱਕ ਤਾਂ ਦੇਖੋ, ਜਿਨ੍ਹਾਂ ਦਾ ਥਾਇਰਾਇਡਿਜ਼ਮ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਹੈ, ਉਹਨਾਂ ਦਾ ਵੀ ਜਦੋਂ ਥਾਇਰਾਇਡ ਹਾਰਮੋਨ ਵਿਗੜ ਜਾਂਦਾ ਹੈ ਤਾਂ ਹਰ high bp ਦੀ ਪ੍ਰੋਬਲਮ ਉਹਨਾਂ ਵਿੱਚ ਪਾਈ ਜਾ ਸਕਦੀ ਹੈ। ਕਈਆਂ ਨੂੰ high bp ਦੀ ਪ੍ਰੋਬਲਮ ਹੋ ਜਾਂਦੀ ਹੈ ਤੇ ਕਈਆਂ ਨੂੰ low bp ਦੀ ਵੀ ਪ੍ਰੋਬਲਮ ਹੋ ਜਾਂਦੀ ਹੈ। ਦੂਸਰਾ ਦੇਖੋ, ਕਈ ਜਿਹੜੇ ਰਾਤ ਨੂੰ ਸੌਣ ਵੇਲੇ ਘਰਾੜੇ ਜਿਨ੍ਹਾਂ ਦੇ ਬਹੁਤ ਜ਼ਿਆਦਾ ਵੱਜ ਰਹੇ ਹੁੰਦੇ ਨੇ, ਉਹਨਾਂ ਨੂੰ ਵੀ high bp ਦੀ ਪ੍ਰੋਬਲਮ ਹੋ ਸਕਦੀ ਹੈ। ਜਿਨ੍ਹਾਂ ਨੂੰ ਇਨਸੂਲਿਨ ਨੂੰ ਲੈ ਕੇ ਕੋਈ ਗੜਬੜੀ ਚੱਲ ਰਹੀ ਹੁੰਦੀ ਹੈ, ਦੇਖੋ ਪੈਨਕ੍ਰੀਆਸ ਜਿਹੜਾ ਸਾਡਾ ਹੁੰਦਾ ਹੈ ਉਹ ਇਨਸੂਲਿਨ ਨੂੰ ਰਿਲੀਜ਼ ਕਰਦਾ, ਪਰ ਜਦੋਂ ਸਾਡੀ ਬਾਡੀ ਇਸ ਇਨਸੂਲਿਨ ਨੂੰ ਸਹੀ ਢੰਗ ਦੇ ਨਾਲ ਯੂਜ਼ ਨਹੀਂ ਕਰ ਪਾਉਂਦੀ ਹੈ, ਇਹ ਜਿਹੜੀ ਗੜਬੜੀ ਹੁੰਦੀ ਹੈ, ਤੇ ਇਸ ਦੇ ਨਾਲ ਵੀ ਸਾਡਾ ਜਿਹੜਾ ਬੀਪੀ ਹੈ ਉਹ ਥੋੜਾ ਨਾਰਮਲ ਨਹੀਂ ਰਹਿ ਪਾਉਂਦਾ, high bp ਹੋਣ ਲੱਗਦਾ ਹੈ। ਈਵਨ ਜਿਨ੍ਹਾਂ ਨੂੰ ਜਿਨ੍ਹਾਂ ਦੀ ਬਾਡੀ ਇਨਸੂਲਿਨ ਨੂੰ ਸਹੀ ਤਰ੍ਹਾਂ ਯੂਜ਼ ਨਹੀਂ ਕਰ ਪਾ ਰਹੀ ਹੁੰਦੀ ਹੈ ਤਾਂ ਉਹਨਾਂ ਦੇ ਟੰਮੀ ਏਰੀਆ ਦੇ ਵਿੱਚ ਜਿਹੜਾ ਫੈਟ ਜੰਮਣਾ ਸ਼ੁਰੂ, ਟਾਇਰ ਬਣਨੇ ਸ਼ੁਰੂ ਹੋ ਜਾਂਦੇ ਨੇ, ਤੇ ਉਸੇ ਵਜ੍ਹਾ ਕਰਕੇ ਹੋ ਜਾਂਦਾ ਕਿ ਇਨਸੂਲਿਨ ਸਹੀ ਤਰ੍ਹਾਂ ਯੂਜ਼ ਨਹੀਂ ਹੋ ਪਾ ਰਿਹਾ ਹੁੰਦਾ। ਫੈਟ ਨੂੰ ਔਰ ਜੋ ਅਸੀਂ ਚੀਜ਼ਾਂ ਮਿੱਠੀਆਂ ਜੋ ਵੀ ਖਾ ਰਹੇ ਹਾਂ ਜਾਂ ਉਸਦੀ ਐਨਰਜੀ ਬਾਡੀ ਨਹੀਂ ਬਣਾ ਪਾ ਰਹੀ ਤੇ ਉਹ ਬਾਡੀ ਦੇ ਵਿੱਚ ਹੀ ਫੈਟ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਅਗਰ ਕਿਸੇ ਨੂੰ ਕਿਡਨੀ ਦੀ ਪ੍ਰੋਬਲਮ ਚੱਲ ਰਹੀ ਹੈ ਨਾ, ਤਾਂ ਉਹਨਾਂ ਨੂੰ ਵੀ high bp ਦੀ ਪ੍ਰੋਬਲਮ ਹੋ ਜਾਂਦੀ ਹੈ। ਇਸ ਲਈ ਰੂਟ ਕਾਜ਼ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਨ੍ਹਾਂ ਨੂੰ ਹਾਈ ਕੋਲੇਸਟ੍ਰੋਲ ਦੀ ਪ੍ਰੋਬਲਮ ਹੈ, ਉੱਥੇ ਤਾਂ high bp ਦੀ ਪ੍ਰੋਬਲਮ ਹੈ। ਅੱਜ ਕੱਲ੍ਹ ਇੱਕ ਬਹੁਤ ਵੱਡਾ ਰੀਜ਼ਨ ਦੇਖਿਆ ਜਾ ਰਿਹਾ ਸਟ੍ਰੈਸ। ਸਟ੍ਰੈਸ ਦੇ ਨਾਲ ਵੀ ਤੁਸੀਂ ਆਪਣੀ ਬਾਡੀ ਨੂੰ high bp ਦੀ ਪਰੇਸ਼ਾਨੀ ਦੇ ਰਹੇ ਹੋ। ਸੋ ਸੁਣਨ ਦੇ ਵਿੱਚ ਕਈ ਵਾਰੀ ਲੋਕ ਕਹਿੰਦੇ ਕੋਈ ਗੱਲ ਨਹੀਂ, ਗੋਲੀ ਡੇਲੀ ਖਾਣੀ ਹੈ, it's okay, ਗੋਲੀ ਖਾਇਆ, high bp ਨੂੰ ਅਸੀਂ ਜੋ ਹੈ ਕੰਟਰੋਲ ਵਿੱਚ ਕੀਤਾ। ਅਜਿਹਾ ਨਹੀਂ ਹੈ। high bp ਨੂੰ ਗੋਲੀ ਦੀ ਬਜਾਏ ਆਪਣੀ ਡਾਈਟ ਦੇ ਨਾਲ। ਔਰ ਕੁਝ ਅੱਜ ਮੈਂ ਤੁਹਾਨੂੰ ਗੱਲਾਂ ਦੱਸਣ ਜਾ ਰਹੀ ਹਾਂ, ਕੁਝ ਚੀਜ਼ਾਂ ਤੁਸੀਂ ਆਪਣੀ ਡਾਈਟ ਵਿੱਚ ਅਗਰ ਐਡ ਕਰ ਲੈਂਦੇ ਹੋ, ਉਹ ਵੀ ਤੁਹਾਡੇ high bp ਨੂੰ ਨਾਰਮਲ ਕਰਨ ਵਿੱਚ ਤੁਹਾਡੀ ਮਦਦ ਜ਼ਰੂਰ ਕਰ ਸਕਣਗੀਆਂ। ਪਹਿਲਾਂ ਤਾਂ ਦੇਖੋ, ਜੋ ਮੈਂ ਹੁਣ ਗੱਲਾਂ ਦੱਸ ਕੇ ਹਟੀ ਹਾਂ, ਪਹਿਲਾਂ ਤੁਸੀਂ ਇਹ ਜ਼ਰੂਰ ਕਿਸੇ ਡਾਕਟਰ ਤੋਂ ਆਪਣਾ ਪੂਰਾ ਚੈੱਕਅਪ ਕਰਵਾ ਕੇ ਜਾਣ ਲੈਣਾ ਹੈ ਕਿ ਤੁਹਾਡੀ ਕੋਈ ਇੰਟਰਨਲ ਕਿਸੇ ਆਰਗਨ ਦੇ ਉੱਪਰ ਤਾਂ ਨਹੀਂ ਕੋਈ ਬੁਰਾ ਅਸਰ ਪਿਆ ਹੋਇਆ ਜਿਸ ਕਰਕੇ high bp ਦੀ ਪ੍ਰੋਬਲਮ ਹੈ। ਅਗਰ ਤੁਸੀਂ ਉਸ ਰੂਟ ਕੋਜ਼ ਨੂੰ ਨਹੀਂ ਸਮਝ ਕੇ ਸਿਰਫ high bp ਦੀ ਗੋਲੀ ਖਾ ਕੇ high bp ਨੂੰ ਕੰਟਰੋਲ ਕਰ ਰਹੇ ਹੋ, ਤਾਂ ਤੁਹਾਡੇ ਜਿਸ ਆਰਗਨ ਦੀ ਅਗਰ ਕੋਈ ਪ੍ਰੋਬਲਮ ਚੱਲ ਰਹੀ ਹੈ, ਉਹ ਪ੍ਰੋਬਲਮ ਹੋਰ ਜ਼ਿਆਦਾ ਵੀ ਵੱਧ ਸਕਦੀ ਹੈ ਅਗਰ ਤੁਸੀਂ ਹੁਣੇ ਕੰਟਰੋਲ ਨਹੀਂ ਕਰਦੇ ਹੋ। ਤੇ ਕਈ ਵਾਰ ਅਜਿਹਾ ਵੀ ਹੁੰਦਾ, ਕੋਈ ਕਾਰਨ ਨਹੀਂ ਹੁੰਦਾ, ਤਾਂ ਸਾਡੀ ਜਿਹੜੀਆਂ ਗਲਤ ਖਾਣ ਪੀਣ ਦੀਆਂ ਆਦਤਾਂ ਨੇ ਉਹ ਵੱਡਾ ਆਦਤ ਬਣ ਜਾਂਦਾ। ਸਾਡਾ ਜਿਹੜਾ ਲਾਈਫ ਸਟਾਈਲ ਗਲਤ ਹੈ, ਸਾਡਾ ਨੀਂਦ ਦਾ ਜਿਹੜਾ ਸਿਸਟਮ ਹੈ ਉਹ ਗਲਤ ਹੋ ਚੁੱਕਿਆ ਹੁੰਦਾ, ਉਹ ਵੀ ਰੀਜ਼ਨ ਬਣ ਜਾਂਦਾ ਤੁਹਾਡੇ high bp. ਔਰ high bp ਅਗਰ ਹੋ ਗਿਆ ਤਾਂ ਤੁਹਾਡੇ ਇੰਟਰਨਲ ਕਿਸੇ ਵੀ ਆਰਗਨ ਦੇ ਉੱਪਰ ਬੁਰਾ ਅਸਰ ਪਾ ਸਕਦਾ ਹੈ। ਇਸ ਲਈ high bp ਨੂੰ ਨਾਰਮਲ ਤੁਸੀਂ ਨਾ ਲਓ। ਔਰ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਹੈ? ਦੇਖੋ, ਤੁਸੀਂ ਬਹੁਤ ਜ਼ਿਆਦਾ ਨਮਕ ਵਾਲੀਆਂ ਚੀਜ਼ਾਂ, ਬਹੁਤ ਜ਼ਿਆਦਾ ਮਿੱਠੇ ਵਾਲੀ ਚੀਜ਼ਾਂ, ਚਾਹ, ਕੌਫੀ ਅਜਿਹੀਆਂ ਚੀਜ਼ਾਂ ਤੋਂ ਤੁਸੀਂ ਬਚਣਾ ਹੈ। ਫਰਾਈ ਚੀਜ਼ਾਂ, ਉਹ ਚੀਜ਼ਾਂ ਤੁਸੀਂ ਬਹੁਤੀਆਂ ਨਹੀਂ ਖਾਣੀਆਂ ਨੇ ਤੇ ਰਿਫਾਈਨਡ ਆਇਲ ਜਿਹੜਾ ਉਹ ਵੀ ਬਹੁਤ ਜ਼ਿਆਦਾ ਯੂਜ਼ ਨਹੀਂ ਕਰਨਾ ਹੈ। ਅਗਰ ਇਹ ਚੀਜ਼ਾਂ ਤੁਸੀਂ ਆਪਣੀ ਡਾਈਟ ਵਿੱਚੋਂ ਘਟਾ ਦੋਗੇ ਨਾ, ਤਾਂ ਤੁਸੀਂ ਦੇਖੋਗੇ ਕਿ ਵਾਕਈ ਤੁਹਾਡਾ ਕਿ ਕੁਝ ਹੱਦ ਤੱਕ high bp ਜਿਹੜਾ ਕੰਟਰੋਲ ਹੋਣਾ ਸ਼ੁਰੂ ਹੋ ਜਾਏਗਾ। ਔਰ ਮੈਂ ਅੱਗੇ ਗੱਲ ਇਹ ਕਰੂੰਗੀ ਕਿ ਜਿਹੜੇ ਗੋਲੀ ਖਾਂਦੇ ਨੇ ਉਹ ਗੋਲੀ ਕਿਵੇਂ ਘਟਾ ਸਕਦੇ ਨੇ, ਇੱਕਦਮ ਨਹੀਂ ਛੱਡਣੀ ਹੈ ਤਾਂ ਉਸ ਦੇ ਲਈ ਤੁਸੀਂ ਕੀ ਕਰਨਾ ਹੈ। ਪਹਿਲਾਂ ਤਾਂ ਤੁਸੀਂ ਇਹ ਵੀ ਦੇਖੋ, ਜਿਹੜੇ ਇੱਕ ਆਪਾਂ ਲਸਣ ਦੀ ਗੱਲ ਕਰੀਏ, ਲਸਣ ਅਸੀਂ ਸਾਰੇ ਜਾਣਦੇ ਹਾਂ, ਕਾਮਨਲੀ ਸਾਰਿਆਂ ਨੇ ਸੁਣਿਆ ਹੁੰਦਾ ਕਿ ਲਸਣ ਖਾਓ ਔਰ ਉਸਦੇ ਨਾਲ ਕੋਲੇਸਟ੍ਰੋਲ ਵੀ ਠੀਕ ਹੁੰਦਾ, high bp ਨੂੰ ਵੀ ਤੁਸੀਂ ਕੰਟਰੋਲ ਕਰ ਸਕਦੇ ਹੋ। ਪਰ ਉਸਨੂੰ ਖਾਣ ਦਾ ਸਹੀ ਤਰੀਕਾ ਕੀ ਹੈ, ਉਹ ਜ਼ਰੂਰ ਸਮਝ ਲਓ। ਕਈ ਤਾਂ ਸਿਰਫ ਲਸਣ ਦੀ ਤੁਰੀ ਛਿਲਦੇ ਨੇ, ਗੋਲੀ ਦੀ ਤਰ੍ਹਾਂ ਮੂੰਹ 'ਚ ਰੱਖੀ, ਪਾਣੀ ਦੇ ਨਾਲ ਲੰਘਾ ਲਈ ਤੇ ਸੋਚਦੇ ਆ ਅਸੀਂ ਤਾਂ ਆਪਣਾ ਇਲਾਜ ਕਰ ਲਿਆ। ਅਜਿਹਾ ਨਹੀਂ ਹੈ। ਲਸਣ ਉਦੋਂ ਤੱਕ ਕੰਮ ਨਹੀਂ ਕਰੇਗਾ ਜਦ ਤੱਕ ਤੁਸੀਂ ਉਸਨੂੰ ਲਸਣ ਦੀ ਤੁਰੀ ਨੂੰ ਛਿੱਲ ਕੇ ਉਹਨੂੰ ਥੋੜਾ ਕੁੱਟ ਕੇ ਦੋ ਤਿੰਨ ਮਿੰਟ ਲਈ ਰੱਖ ਦਿਓ, ਤਾਂ ਕਿ ਉਸਦਾ ਜਿਹੜਾ ਇੱਕ ਕੰਪਾਊਂਡ ਹੈ, ਐਲਿਸਿਨ ਨਾਮ ਦਾ ਕੰਪਾਊਂਡ ਹੁੰਦਾ ਹੈ, ਇਹ ਥੋੜਾ ਰਿਲੀਜ਼ ਹੋਏਗਾ। ਇਸ ਜਿਹੜਾ ਇਹ ਕੰਪਾਊਂਡ ਹੈ, ਇਸੇ ਨੇ ਫਿਰ ਤੁਹਾਡੇ ਅੰਦਰ ਜਾ ਕੇ ਕੰਮ ਕਰਨਾ ਹੈ। ਸੋ ਦੋ ਤਿੰਨ ਮਿੰਟ ਰੱਖਣ ਤੋਂ ਬਾਅਦ ਫਿਰ ਤੁਸੀਂ ਉਸਨੂੰ ਮੂੰਹ 'ਚ ਰੱਖ ਕੇ ਪਾਣੀ ਦੇ ਨਾਲ ਲੰਘਾ ਸਕਦੇ ਹੋ। ਪਰ ਸਾਬਤ ਲਸਣ ਦੀ ਤੁਰੀ ਅਗਰ ਤੁਸੀਂ ਪਾਣੀ ਦੇ ਨਾਲ ਲੰਘਾ ਲੈਂਦੇ ਹੋ, ਉਸ ਦੇ ਨਾਲ ਕੋਈ ਅਸਰ ਨਹੀਂ ਹੋਣਾ। ਸੋ ਇਸ ਦੇ ਨਾਲ ਨਾਲ ਅਗਰ ਆਪਾਂ ਗੱਲ ਕਰੀਏ, ਜਿਨ੍ਹਾਂ ਨੂੰ ਚਾਹ ਪੀਣ ਦੀ ਬਹੁਤ ਜ਼ਿਆਦਾ ਆਦਤ ਹੁੰਦੀ ਹੈ, ਤੁਸੀਂ ਅਰਜੁਨ ਦੀ ਛਾਲ ਦੀ ਚਾਹ ਬਣਾ ਕੇ ਪੀ ਸਕਦੇ ਹੋ। ਮੀਨਸ ਅਰਜੁਨ ਦੀ ਛਾਲ ਤਾਂ ਤੁਸੀਂ ਬਾਜ਼ਾਰੋਂ ਲਿਆਓ, ਪਾਣੀ ਵਿੱਚ ਉਬਾਲੋ ਔਰ ਪੀ ਸਕਦੇ ਹੋ। ਚਾਹ ਦੀ ਥਾਂ ਤੇ ਤੁਸੀਂ ਇਸ ਨੂੰ ਪੀਓ। ਅਰਜੁਨ ਦੀ ਛਾਲ ਨਾਲ ਬਹੁਤ ਹੀ ਜਲਦੀ ਆਰਾਮ ਮਿਲ ਜਾਂਦਾ ਹੈ high bp ਦੇ ਵਿੱਚ। ਤੁਸੀਂ ਦਿਨ 'ਚ ਦੋ ਵਾਰ ਜੋ ਹੈ ਇਸ ਦੀ ਚਾਹ ਬਣਾ ਕੇ ਪੀ ਸਕਦੇ ਹੋ ਔਰ ਇਸ ਦੇ ਨਾਲ ਬਹੁਤ ਜ਼ਿਆਦਾ ਪੋਜ਼ਿਟਿਵ ਰਿਜ਼ਲਟਸ ਤੁਸੀਂ ਦੇਖੋਗੇ। ਆਯੁਰਵੈਦ ਦੇ ਵਿੱਚ ਵੀ ਅਰਜੁਨ ਦੀ ਛਾਲ ਨੂੰ ਵਰਤਿਆ ਜਾਂਦਾ ਹੈ high bp ਦੇ ਲਈ, ਦਿਲ ਦੀ ਕਿਸੇ ਪਰੇਸ਼ਾਨੀ ਦੇ ਲਈ, ਹੋਰ ਵੀ ਢੇਰੋਂ ਹੈਲਥ ਇਸ਼ੂਜ਼ ਦੇ ਵਿੱਚ ਅਰਜੁਨ ਦੀ ਛਾਲ ਨੂੰ ਵਰਤਿਆ ਜਾਂਦਾ ਹੈ। ਸੋ ਇਸ ਨੂੰ ਵੀ ਤੁਸੀਂ ਵਰਤ ਸਕਦੇ ਹੋ।
ਅੱਗੋਂ ਅਸੀਂ ਗੱਲ ਕਰੀਏ ਤਾਂ ਚੁਕੰਦਰ ਹੈ, ਪਿਆਜ਼ ਹੈ, ਅਜਿਹੀ ਚੀਜ਼ਾਂ ਨੂੰ ਵੀ ਜ਼ਰੂਰ ਵਰਤਣਾ ਚਾਹੀਦਾ। ਪਰ ਇੱਥੇ ਮੈਂ ਖਾਸ ਤੌਰ ਤੇ ਗੱਲ ਕਰਦਾ, ਜਦੋਂ ਆਪਾਂ ਲਸਣ ਦੀ ਗੱਲ ਕਰ ਰਹੇ ਹਾਂ ਨਾ, ਜਿਹੜੇ ਆਲਰੇਡੀ ਬਲੱਡ ਨੂੰ ਪਤਲਾ ਕਰਨ ਦੀ ਕੋਈ ਦਵਾਈ ਖਾ ਰਹੇ ਨੇ, ਉਹ ਲਸਣ ਵਗੈਰਾ ਐਸੀਆਂ ਚੀਜ਼ਾਂ ਨਾ ਖਾਣ, ਕਿਉਂਕਿ ਲਸਣ ਵੀ ਜੋ ਹੈ ਬਲੱਡ ਨੂੰ ਪਤਲਾ ਕਰਦਾ ਹੈ। ਔਰ ਤੁਸੀਂ ਜ਼ਰੂਰ ਡਾਕਟਰ ਦੀ ਸਲਾਹ ਦੇ ਨਾਲ ਹੀ ਇਹ ਚੀਜ਼ਾਂ ਕੰਜ਼ਿਊਮ ਕਰਨੀਆਂ ਜੋ ਆਲਰੇਡੀ ਕੋਈ ਮੇਜਰ ਇਸ਼ੂ ਦੇ ਉੱਪਰ ਦਵਾਈ ਖਾ ਰਹੇ ਨੇ। ਸੋ ਇਹ ਆਪਾਂ ਉਹਨਾਂ ਲਈ ਗੱਲ ਕਰ ਰਹੇ ਹਾਂ ਜਿਨ੍ਹਾਂ ਦਾ ਹੁਣ high bp ਦੀ ਹੋਣੀ ਸ਼ੁਰੂਆਤ ਹੋਈ ਹੈ ਔਰ ਤੁਸੀਂ ਕਿਵੇਂ ਕੰਟਰੋਲ ਕਰ ਸਕਦੇ ਹੋ। ਸਿਲੇਨੀਅਮ ਵਾਲੀ ਚੀਜ਼ਾਂ ਤੁਹਾਨੂੰ ਜ਼ਿਆਦਾ ਖਾਣੀ ਚਾਹੀਦੀ ਹੈ। ਸਿਲੇਨੀਅਮ ਜੋ ਹੈ ਇੱਕ ਮਾਈਕਰੋ ਮਿਨਰਲ ਹੈ ਜੋ ਸਾਡੀ ਬਾਡੀ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਢੇਰ ਸਾਰੀ ਇਸ ਦੇ ਉੱਪਰ ਇਹ ਸਾਡੀ ਬਾਡੀ ਲਈ ਕੰਮ ਕਰਦਾ ਹੈ। ਸਿਲੇਨੀਅਮ ਦੇ ਉੱਪਰ ਮੈਂ ਇੱਕ ਅਲੱਗ ਤੋਂ ਵੀਡੀਓ ਜ਼ਰੂਰ ਬਣਾਉਂਗੀ। ਅਸੀਂ normally calcium, protein, vitamin B, vitamin A ਦੀ ਗੱਲ ਕਰਦੇ ਹਾਂ, ਪਰ ਸਿਲੇਨੀਅਮ ਜਿਹੜਾ ਕਿ ਮਾਈਕਰੋ ਮਿਨਰਲ ਹੈ, ਇਸ ਦੇ ਬਾਰੇ ਕੋਈ ਗੱਲ ਨਹੀਂ ਕਰਦਾ, ਜਦ ਕਿ ਬਹੁਤ ਹੀ ਖਾਸ ਰੋਲ ਪਲੇ ਕਰਦਾ ਸਾਡੀ ਬਾਡੀ ਵਿੱਚ। ਸਾਨੂੰ ਸਾਡੇ ਥਾਇਰਾਇਡ ਦੀ ਜਿਹੜੀ ਪ੍ਰੋਬਲਮ ਹੈ ਉਸ ਦੇ ਵਿੱਚ ਹੈਲਪ ਕਰਦਾ ਹੈ, high bp ਦੀ ਪ੍ਰੋਬਲਮ ਵਿੱਚ ਹੈਲਪ ਕਰਦਾ ਹੈ। ਤੇ ਸਾਨੂੰ ਮਿਲੂਗਾ ਕਿੱਥੋਂ? ਇਹ ਸਾਨੂੰ ਲਸਣ ਤੋਂ ਵੀ ਮਿਲਦਾ, ਸਾਨੂੰ ਅਖਰੋਟ ਤੋਂ ਮਿਲਦਾ, ਐਲੋਵੀਰਾ ਤੋਂ ਵੀ ਸਾਨੂੰ ਮਿਲ ਜਾਂਦਾ ਹੈ। ਸੋ ਸੇਲੇਨੀਅਮ ਬਹੁਤ ਜ਼ਿਆਦਾ ਮਦਦ ਕਰਦਾ ਹੈ high bp ਨੂੰ ਕੰਟਰੋਲ ਕਰਨ ਦੇ ਵਿੱਚ। ਨਾਲ ਦੀ ਨਾਲ ਪੋਟਾਸ਼ੀਅਮ ਔਰ ਮੈਗਨੀਸ਼ੀਅਮ, ਇਹ ਵੀ ਹੋਣਾ ਡਾਈਟ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। ਪੋਟਾਸ਼ੀਅਮ ਤੁਹਾਨੂੰ ਕਿੱਥੋਂ ਮਿਲੇਗਾ? ਕੇਲਾ ਇੱਕ ਗੁੱਡ ਸੋਰਸ ਹੈ ਪੋਟਾਸ਼ੀਅਮ ਦੇ ਲਈ। ਜਿਨ੍ਹਾਂ ਨੂੰ high bp ਦੀ ਪ੍ਰੋਬਲਮ ਹੁੰਦੀ ਹੈ, ਦਿਨ ਵਿੱਚ ਜ਼ਰੂਰ ਕੇਲਾ ਖਾਣ, ਇਸ ਦੇ ਨਾਲ ਤੁਹਾਨੂੰ ਪੋਟਾਸ਼ੀਅਮ ਚੰਗੀ ਮਾਤਰਾ ਵਿੱਚ ਮਿਲੇਗਾ। ਦੇਖੋ, ਜਦੋਂ high bp ਦੀ ਪ੍ਰੋਬਲਮ ਹੁੰਦੀ ਹੈ ਨਾ, ਤਾਂ ਬਾਡੀ ਜਿਹੜੀ ਹੈ ਪੋਟਾਸ਼ੀਅਮ ਨੂੰ ਅਬਜ਼ਰਵ ਨਹੀਂ ਕਰ ਪਾਉਂਦੀ ਆਪਣੇ ਅੰਦਰ, ਤੇ ਇਸ ਲਈ ਤੁਹਾਨੂੰ ਆਪਣੀ ਡਾਈਟ ਵਿੱਚ ਜ਼ਿਆਦਾ ਪੋਟਾਸ਼ੀਅਮ ਲੈਣ ਦੀ ਜ਼ਰੂਰਤ ਹੋਰ ਪੈਂਦੀ ਹੈ। ਕੇਲਾ ਹੈ, ਦਾਲਚੀਨੀ ਹੈ, ਸੌਂਫ ਹੈ, ਅਸ਼ਵਗੰਧਾ ਹੈ, ਅਜਿਹੀ ਚੀਜ਼ਾਂ ਤੁਸੀਂ ਲਓਗੇ ਤੁਹਾਨੂੰ ਪੋਟਾਸ਼ੀਅਮ ਅੱਛੀ ਮਾਤਰਾ ਵਿੱਚ ਮਿਲੇਗਾ। ਮੈਗਨੀਸ਼ੀਅਮ ਦੀ ਜੇਕਰ ਆਪਾਂ ਗੱਲ ਕਰੀਏ, ਹਰੀਆਂ ਸਬਜ਼ੀਆਂ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਖਾਓ। ਹਰੀਆਂ ਸਬਜ਼ੀਆਂ, ਸੀਡਸ ਨੇ, ਅਲੱਗ-ਅਲੱਗ ਤਰ੍ਹਾਂ ਦੇ ਅੱਜਕੱਲ ਸੀਡਸ ਆਉਂਦੇ ਨੇ, ਉਹਨਾਂ ਤੋਂ ਤੁਹਾਨੂੰ ਮੈਗਨੀਸ਼ੀਅਮ ਮਿਲ ਜਾਂਦਾ ਹੈ। ਅਗਰ ਆਪਾਂ ਬੀਜਾਂ ਦੀ ਗੱਲ ਕਰੀਏ ਤਾਂ ਦੇਖੋ, ਅਲਸੀ ਦੇ ਬੀਜ ਨੇ, ਸੂਰਜਮੁਖੀ ਦੇ ਬੀਜ ਨੇ, ਪੰਪਕਿਨ ਸੀਡਸ ਨੇ, ਅਲੱਗ-ਅਲੱਗ ਤਰ੍ਹਾਂ ਦੇ ਸੀਡਸ ਆਪਣੀ ਡਾਈਟ ਵਿੱਚ ਸ਼ਾਮਿਲ ਕਰੋ। ਇਸ ਵਿੱਚ ਇਕੱਲਾ ਤੁਹਾਨੂੰ ਮੈਗਨੀਸ਼ੀਅਮ ਨਹੀਂ ਮਿਲੇਗਾ, ਓਮੇਗਾ ਥ੍ਰੀ ਫੈਟੀ ਐਸਿਡ ਮਿਲ ਜਾਂਦੇ ਨੇ, ਵਿਟਾਮਿਨ ਈ ਤੁਹਾਨੂੰ ਮਿਲ ਜਾਂਦਾ ਹੈ, ਫਾਈਬਰ ਮਿਲਦਾ ਹੈ, ਹੋਰ ਵੀ ਢੇਰ ਢੇਰੋਂ ਜੋ ਹੈ ਚੰਗੀਆਂ ਚੀਜ਼ਾਂ ਸਾਨੂੰ ਮਿਲਦੀਆਂ। ਅੱਜ ਕੱਲ ਪ੍ਰੋਬਲਮ ਕਿੱਥੇ ਹੈ? ਪ੍ਰੋਬਲਮ ਇਹੀ ਹੈ ਕਿ ਅਸੀਂ ਅਸਲੀ ਅਸਲੀ ਚੀਜ਼ਾਂ, ਲਾਭਦਾਇਕ ਚੀਜ਼ਾਂ ਨੂੰ ਤਾਂ ਆਪਣੀ ਡਾਈਟ ਵਿੱਚ ਰੱਖਿਆ ਹੀ ਨਹੀਂ ਹੋਇਆ। ਕਦੀ ਤੁਸੀਂ ਇੱਕ ਦਿਨ ਅਜਿਹਾ ਜ਼ਰੂਰ ਕਰਨਾ, ਆਪਣੀ ਕਾਪੀ ਦੇ ਵਿੱਚ ਸਵੇਰ ਤੋਂ ਲੈ ਕੇ ਰਾਤ ਤੱਕ ਤੁਸੀਂ ਜ਼ਰੂਰ ਨੋਟ ਕਰਨਾ, ਸਵੇਰ ਤੋਂ ਲੈ ਕੇ ਕੀ ਖਾਦਾ, ਕੀ ਕੀ ਪੀਤਾ, ਪਾਣੀ ਦੇ ਕਿੰਨੇ ਗਲਾਸ ਪੀਤੇ, ਚਾਹ ਕੌਫੀ ਦੇ ਕਿੰਨੇ ਗਲਾਸ ਪੀਤੇ, ਕੋਲਡ ਡਰਿੰਕ ਦੇ ਕਿੰਨੇ ਗਲਾਸ ਪੀਤੇ, ਰੋਟੀਆਂ ਕਿੰਨੀਆਂ ਖਾਧੀਆਂ, ਸਬਜ਼ੀ ਕਿੰਨੀ ਖਾਧੀ, ਔਰ ਸਬਜ਼ੀ ਖਾਈ ਤਾਂ ਉਸ 'ਚ ਤੜਕਾ ਜਿਹੜਾ ਲਾਇਆ ਸੀ ਕਿੰਨਾ ਸਪਾਈਸੀ ਸੀ, ਕਿੰਨਾ ਜ਼ਿਆਦਾ ਨਮਕ ਸੀ, ਬਾਹਰਲੀਆਂ ਚੀਜ਼ਾਂ ਤੁਸੀਂ ਕਿੰਨੀਆਂ ਖਾਈਆਂ। ਸੋ ਇਹ ਚੀਜ਼ਾਂ ਜਦ ਤੁਸੀਂ ਨੋਟ ਕਰੋਗੇ ਨਾ, ਸਾਨੂੰ ਜੋ ਰੂਟੀਨ 'ਚ ਪਤਾ ਹੀ ਨਹੀਂ ਚੱਲਦਾ, ਅਸੀਂ ਬੜਾ ਨਾਰਮਲੀ ਲੈ ਰਹੇ ਹੁੰਦੇ ਹਾਂ। ਪਰ ਜਦ ਤੁਸੀਂ ਕਾਪੀ ਵਿੱਚ ਆਪਣੇ ਨੋਟ ਡਾਊਨ ਕਰਨਾ ਸ਼ੁਰੂ ਕਰੋਗੇ, ਫਿਰ ਤੁਹਾਨੂੰ ਪਤਾ ਚੱਲੇਗਾ। ਨਾਲ ਲਿਖਿਓ, ਜਦੋਂ ਚਾਹ ਪੀਤੀ ਅਸੀਂ ਬਿਸਕੁਟ ਜਾਂ ਨਮਕੀਨ ਭੁਜੀਆ ਕਿੰਨਾ ਖਾ ਲਿਆ, ਉਹ ਵੀ ਬਹੁਤ ਜ਼ਿਆਦਾ ਹਾਨੀਕਾਰਕ ਹੈ ਜਦੋਂ ਤੁਸੀਂ ਡੇਲੀ ਉਸ ਨੂੰ ਖਾਂਦੇ ਆ। ਕਦੇ ਕਦਾਰ ਖਾਓਗੇ ਤਾਂ ਚੀਜ਼ ਨੁਕਸਾਨ ਨਹੀਂ ਕਰੇਗੀ, ਪਰ ਜਦੋਂ ਤੁਸੀਂ ਉਹਨੂੰ ਆਪਣੀ ਡਾਈਟ ਦਾ ਹਿੱਸਾ ਬਣਾ ਲੋਗੇ ਨਾ ਕਿ ਸ਼ਾਮ ਨੂੰ ਚਾਹ ਪੀਣੀ ਹੈ ਤਾਂ ਨਾਲ ਅਸੀਂ ਬਿਸਕੁਟ ਤੇ ਨਾਲ ਨਮਕੀਨ ਭੁਜੀਆ ਵੀ ਜ਼ਰੂਰ ਖਾਣਾ ਹੈ, ਉਹ ਡੇਲੀ ਸ਼ਾਮਿਲ ਹੋ ਗਈ, ਤਾਂ ਹੌਲੀ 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 ਇਹ ਚੀਜ਼ਾਂ ਸਾਡੀ ਬਾਡੀ ਤੇ ਬੁਰਾ ਅਸਰ ਪਾਉਂਦੀਆਂ ਨੇ ਤੇ ਬੀਪੀ ਵਰਗੀਆਂ ਜਾਂ ਹੋਰ ਢੇਰੋਂ ਬਿਮਾਰੀਆਂ ਸਾਨੂੰ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਜਿਹੜੀ ਗੋਲੀ ਛੱਡਣ ਦੀ ਗੱਲ ਹੈ, ਜਿਨ੍ਹਾਂ ਨੂੰ high bp ਨੂੰ ਲੈ ਕੇ ਗੋਲੀ ਲੱਗੀ ਹੋਈ ਹੈ, ਉਹ ਇੱਕਦਮ ਕਦੇ ਵੀ ਨਹੀਂ ਛੱਡਣੀ ਚਾਹੀਦੀ। ਪਹਿਲਾਂ ਆਪਣੀ ਡਾਈਟ ਸਹੀ ਕਰੋ, ਨੈਚੁਰਲ ਹਰਬਲ ਆਪਣੀ ਘਰ ਦੀ ਡਾਈਟ ਦੇ ਉੱਪਰ ਆ ਜਾਓ, ਚੰਗਾ ਖਾਣਾ ਪੀਣਾ ਸ਼ੁਰੂ ਕਰੋ। ਦੇਖੋ, ਸਰੀਰ ਤੁਹਾਡਾ ਹੈ, ਗੋਲੀਆਂ ਦੇ ਸਿਰ ਤੇ ਕਦ ਤੱਕ ਚਲਾਓਗੇ ਤੁਸੀਂ ਆਪਣੇ ਸਰੀਰ ਨੂੰ? ਇਸ ਦੇ ਲਈ ਤੁਸੀਂ ਆਪਣੀ ਡਾਈਟ ਸਹੀ ਕਰੋ ਔਰ ਐਕਸਰਸਾਈਜ਼ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਐਕਸਰਸਾਈਜ਼ ਨਹੀਂ ਵੀ ਕਰ ਪਾਉਂਦੇ ਤਾਂ ਸੈਰ ਕਰੋ। ਅਗਰ ਮੈਂ ਘਰ ਦੇ ਵਿੱਚ ਜਿਹੜੀ ਲੇਡੀਜ਼ ਹੁੰਦੀਆਂ, ਸੋਚਦੀਆਂ ਅਸੀਂ ਕਿੱਥੋਂ ਹੁਣ ਐਕਸਰਸਾਈਜ਼ ਕਰਨੀ ਹੈ, ਤਾਂ ਤੁਸੀਂ ਚੱਲ ਫਿਰ ਤਾਂ ਸਕਦੇ ਹੋ, ਆਪਣੇ ਘਰ ਦੀ ਛੱਤ ਤੇ ਸੈਰ ਕਰ ਲਓ। ਕਈਆਂ ਨੂੰ ਲੱਗਦਾ ਅਸੀਂ ਬਾਹਰ ਕਿੱਥੇ ਜਾ ਕੇ ਸੈਰ ਕਰੀਏ। ਅਗਰ ਪਿੰਡਾਂ ਦੀ ਗੱਲ ਕਰੀਏ, ਅਗਲਾ ਲੇਡੀਜ਼ ਜੋ ਹੈ ਫੀਲ ਕਰਦੀਆਂ ਅਸੀਂ ਕਿੱਥੇ ਬਾਹਰ ਜਾ ਕੇ ਸੈਰ ਕਰਾਂਗੇ। ਤੁਸੀਂ ਆਪਣੇ ਘਰ ਦੇ ਵਿਹੜੇ ਵਿੱਚ ਹੀ ਸੈਰ ਕਰ ਲਓ। ਘਰਾਂ ਦੇ ਸ਼ਹਿਰਾਂ 'ਚ ਗੱਲ ਕਰ ਲਈਏ, ਘਰ ਦੀ ਛੱਤ ਦੇ ਉੱਪਰ ਸੈਰ ਕਰ ਲਓ। ਮੈਂ ਖੁਦ ਡੇਲੀ ਅਗਰ ਸੈਰ ਕਰਦੀ ਹਾਂ, ਮੈਂ ਘਰ ਤੋਂ ਬਾਹਰ ਨਹੀਂ ਜਾਂਦੀ, ਮੈਂ ਆਪਣੇ ਘਰ ਦੀ ਛੱਤ ਦੇ ਉੱਪਰ ਹੀ ਇੱਕ ਘੰਟਾ ਸੈਰ ਕਰ ਲੈਂਦੀ ਹਾਂ। ਮਤਲਬ ਆਪਣੇ ਸੱਤ ਹਜ਼ਾਰ ਜਾਂ ਦਸ ਹਜ਼ਾਰ ਵੀ ਅਗਰ ਮੇਰੇ ਕਦਮ ਮੈਂ ਪੂਰੇ ਕਰਨੇ ਹੋਣ, ਘਰ ਦੀ ਛੱਤ ਦੇ ਉੱਪਰ ਹੀ ਮੈਂ ਪੂਰੇ ਕਰ ਲੈਂਦੀ ਹਾਂ। ਸੋ ਜਿਸਨੇ ਕਰਨਾ ਹੈ ਉਹ ਕਮਰੇ ਵਿੱਚ ਖੜਾ ਖੜਾ ਵੀ ਆਪਣੇ ਕਦਮ ਪੂਰੇ ਕਰੇਗਾ, ਔਰ ਜਿਸਨੇ ਨਹੀਂ ਕਰਨਾ ਉਹ ਚਾਹੇ ਬਾਹਰ ਵੀ ਕਿਤੇ ਘੁੰਮਿਆ ਆਪਣੇ ਕਦਮ ਪੂਰੇ ਨਹੀਂ ਕਰੂ, ਬੈਠ ਕੇ ਹੀ ਬਸ ਗੱਡੀ 'ਚ ਗਏ, ਗੱਡੀ 'ਚ ਆ ਗਏ, ਤਾਂ ਉਹਨਾਂ ਦੇ ਕਦਮ ਉੱਥੇ ਵੀ ਪੂਰੇ ਨਹੀਂ ਹੋਣੇ। ਸੋ ਇਸ ਲਈ ਆਪਣੀ ਡਾਈਟ ਸਹੀ ਕਰੋ, ਫਿਜ਼ੀਕਲ ਐਕਟੀਵਿਟੀ ਸਹੀ ਕਰੋ, ਤਾਂ ਤੁਹਾਨੂੰ ਦਵਾਈਆਂ ਤੋਂ ਖਹਿੜਾ ਆਪਣੇ ਆਪ ਤੁਹਾਡਾ ਛੁੱਟ ਜਾਏਗਾ। ਸੋ ਇਸ ਲਈ ਕਿਸੇ ਵੀ ਬਿਮਾਰੀ ਤੋਂ ਤੁਸੀਂ ਗ੍ਰਸਤ ਹੋ, ਘਬਰਾਣਾ ਨਹੀਂ ਹੈ ਕਿ ਅਸੀਂ ਤਾਂ ਦਵਾਈਆਂ ਵਿੱਚ ਹੀ ਉਲਝ ਕੇ ਰਹਿ ਗਏ। ਕਦੀ ਸਮਾਂ ਆਇਆ ਤਾਂ ਮੈਂ ਦੱਸੂਗੀ ਕਿ ਮੈਨੂੰ ਵੀ ਕਿਹੜੇ-ਕਿਹੜੇ ਹੈਲਥ ਇਸ਼ੂ ਸੀ ਜਿਹੜੇ ਮੈਂ ਆਪਣੀ ਡਾਈਟ ਦੇ ਨਾਲ ਔਰ ਆਪਣੀ ਫਿਜ਼ੀਕਲ ਐਕਟੀਵਿਟੀ ਦੇ ਨਾਲ ਸਹੀ ਕੀਤੇ ਨੇ। ਮੈਨੂੰ ਵੀ ਢੇਰ ਸਾਰੇ ਹੈਲਥ ਇਸ਼ੂ ਸੀਗੇ, ਕਈ ਤਰ੍ਹਾਂ ਦੇ ਪੇਨਸ ਮੈਨੂੰ ਵੀ ਸੀ, ਜੋ ਮੈਂ ਖੁਦ ਆਪਣੀ ਡਾਈਟ ਸਹੀ ਕਰਕੇ ਔਰ ਫਿਜ਼ੀਕਲ ਐਕਟੀਵਿਟੀ ਵਧਾ ਕੇ ਆਪਣੀ ਠੀਕ ਕੀਤੀਆਂ। ਔਰ ਮੈਂ ਵੀ ਕਦੇ ਬਹੁਤ ਸਾਰੇ ਪੇਨ ਕਿਲਰਸ ਖਾ ਰਹੀ ਸੀ ਕਿਸੇ ਪ੍ਰੋਬਲਮ ਕਰਕੇ, ਤੇ ਟੱਚ ਵੁੱਡ ਵਾਹਿਗੁਰੂ ਦੀ ਕਿਰਪਾ ਹੈ ਕਿ ਮੈਂ ਆਪਣੀ ਡਾਈਟ ਸਹੀ ਕਰਕੇ ਔਰ ਫਿਜ਼ੀਕਲ ਐਕਟੀਵਿਟੀ ਦੇ ਨਾਲ ਉਹਨਾਂ ਪੇਨ ਕਿਲਰਸ ਤੋਂ ਛੁਟਕਾਰਾ ਪਾਇਆ ਹੈ। ਇਸੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵੀ ਇਹਨਾਂ ਵੀਡੀਓਜ਼ ਦੇ ਜ਼ਰੀਏ ਜੋ ਹੈ ਕੋਸ਼ਿਸ਼ ਕਰਦੀ ਹਾਂ ਅਵੇਅਰ ਕਰ ਸਕਾਂ ਕਿ ਅਸੀਂ ਆਪਣੀ ਡਾਈਟ ਨੂੰ ਸਹੀ ਕਰੀਏ, ਫਿਜ਼ੀਕਲ ਐਕਟੀਵਿਟੀ ਵਧਾਈਏ, ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਏ ਔਰ ਖੁਦ ਨੂੰ ਫਿਟ ਰੱਖੀਏ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਚੰਗੀ ਲੱਗੀ ਹੈ ਤਾਂ ਲਾਈਕ ਐਂਡ ਸ਼ੇਅਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਦੇਣਾ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।